ਲਵਪ੍ਰੀਤ ਸਿੰਘ ਤੇ ਪਿੰਡ ਬੋਪਾਰਾਏ ਬਾਜ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਇਹ ਸਾਡੀ ਗਾਂ ਵਾ, ਉਹ ਨਹੀਂ ਜਿਹਨੂੰ ਮੰਨ ਲਓ ਸੱਪ ਨੇ ਕੱਟਿਆ ਸੀ ਇੱਕ ਹਫ਼ਤਾ ਪਹਿਲੋਂ, ਤੇ ਉਹ ਬਿਲਕੁਲ ਹੁਣ ਮੰਨ ਲਓ ਤੰਦਰੁਸਤ ਆ। ਤੇ ਅਸੀਂ ਜਦੋਂ ਇਹ ਇੱਕ ਹਫ਼ਤਾ ਪਹਿਲੋਂ ਜਦੋਂ ਅਸੀਂ ਰਾਤ ਨੂੰ ਗਾਂ ਬਿਲਕੁਲ ਸਹੀ ਮੰਨ ਲਓ ਆਪਣੀ ਚਵਾਈ ਕੀਤੀ ਆ, ਤੇ ਸਵੇਰੇ ਜਦੋਂ ਅਸੀਂ ਉੱਠੇ ਆ ਤੇ ਗਾਂ ਬਿਲਕੁਲ ਮੰਨ ਲਓ ਧੌਣ ਥੱਲੇ ਸੁੱਟੀ ਸੀ, ਬੈਠੀ ਸੀ ਤੇ ਬਹੁਤ ਮੰਨ ਲਓ ਮਾੜੀ ਹਾਲਤ ਸੀ ਗਾਂ ਦੀ। ਤੇ ਬਾਅਦ ਵਿੱਚ ਅਸੀਂ ਡਾਕਟਰ ਸਾਹਿਬ ਨੂੰ, ਡਾਕਟਰ ਪੰਨੂ ਸਾਹਿਬ ਨੂੰ ਕੀਤਾ ਫੋਨ ਤੇ 15 ਮਿੰਟ ਤੱਕ ਸਾਡੇ ਕੋਲ ਡਾਕਟਰ ਸਾਹਿਬ ਆ ਗਏ ਸੀ। ਫਿਰ ਡਾਕਟਰ ਸਾਹਿਬ ਨੇ ਆਣ ਕੇ ਪੁੱਛਿਆ ਸਾਨੂੰ ਵੀ ਕਿੰਨੇ ਚਿਰ ਦੀ ਇਹ ਸੂਈ ਆ, ਕਦੋਂ ਦੀ ਸੂਈ ਆ, ਕੀ ਇਹਦਾ ਹਿਸਾਬ ਕਿਤਾਬ ਆ। ਤੇ ਫਿਰ ਡਾਕਟਰ ਸਾਹਿਬ ਨੇ ਸਾਰੀ ਸਾਡੇ ਕੋਲ ਨੌਲੇਜ ਲਈ, ਮੰਨ ਲਓ ਜਾਣਕਾਰੀ ਇਹਦੀ ਗਾਂ ਦੀ। ਤੇ ਬਾਅਦ ਵਿੱਚ ਡਾਕਟਰ ਸਾਹਿਬ ਨੇ ਸਾਨੂੰ ਜਿਹੜੀ ਵੈਲ ਆ ਸਨੇਕ ਸੱਪ ਕੱਟੇ ਦੀ, ਡਾਕਟਰ ਸਾਹਿਬ ਨੇ ਪੁੱਛਿਆ ਵੀ ਇੱਥੇ ਸੱਪ ਨਹੀਂ ਤੁਸੀਂ ਕਿਤੇ ਵੇਖਿਆ? ਤੇ ਚਲੋ ਲਾਗੇ ਥੋੜ੍ਹੀ ਹੈਗੇ ਰੋੜੇ ਰਾੜੇ ਜਿਹੇ ਪਏ ਸੀ ਸਾਨੂੰ, ਚਲੋ ਸੱਪ ਉਹਦੇ ਵਿੱਚ ਵੜ ਗਿਆ। ਤੇ ਬਾਅਦ ਵਿੱਚ ਡਾਕਟਰ ਸਾਹਿਬ ਨੇ ਜਿਹੜੀ ਸੱਪ ਕੱਟਣ ਦੀ ਜਿਹੜੀ ਮੰਨ ਲਓ ਦਵਾਈ, ਉਹਦਾ ਇੰਜੈਕਸ਼ਨ ਸੀ, ਉਹ ਫਿਰ ਡਾਕਟਰ ਸਾਹਿਬ ਨੇ ਇਹਨਾਂ ਨੂੰ ਲਾਇਆ ਤੇ ਗਾਂ ਨੂੰ, ਤੇ ਗਾਂ 1 ਘੰਟੇ ਦੇ ਵਿੱਚ ਵਿੱਚ ਹੀ ਬਿਲਕੁਲ ਗਾਂ ਸਹੀ ਤੰਦਰੁਸਤ ਹੋ ਗਈ ਆ। ਮੰਨ ਲਓ ਉੱਠ ਕੇ ਤੇ ਗਾਲੀ ਕਰਨ ਲੱਗ ਪਈ ਆ, ਪੱਠੇ ਖਾਣ ਲੱਗ ਪਈ ਆ। ਤੇ ਅਸੀਂ ਮੰਨ ਲਓ ਬਿਲਕੁਲ ਇੱਕ ਹਫ਼ਤਾ ਹੋ ਗਿਆ, ਹੁਣ ਗਾਂ ਬਿਲਕੁਲ ਠੀਕ ਹੈ, ਆਪਣੇ ਮੰਨ ਲਓ ਪੱਠੇ ਖਾਂਦੀ, ਗਾਲੀ ਪਈ ਆ। ਤੇ ਅਸੀਂ ਪਸ਼ੂ ਪਾਲਣ ਮਹਿਕਮੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਾਲ ਹੀ ਡਾਕਟਰ ਸਾਹਿਬ ਦਾ ਵੀ ਜਿਨ੍ਹਾਂ ਕੋਲ ਇਹ ਦਵਾਈ ਮੌਜੂਦ ਸੀ ਤੇ ਉਹ ਦਵਾਈ ਲਾਉਣ ਨਾਲ ਸਾਡੀ ਗਾਂ ਬਚ ਗਈ ਹੈ। 60-70 ਹਜ਼ਾਰ ਦੀ ਮੰਨ ਲਓ ਸਾਡੀ ਗਾਂ ਸੀ ਜਿਹੜੀ ਇਹ ਮੰਨ ਲਓ ਡਾਕਟਰ ਸਾਹਿਬ ਨੇ ਤੇ ਪਸ਼ੂ ਪਾਲਣ ਮਹਿਕਮੇ ਨੇ ਸਾਡੀ ਬਚਾਈ ਆ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਸ਼ੂ ਪਾਲਣ ਮਹਿਕਮੇ ਦਾ ਤੇ ਡਾਕਟਰ ਪੰਨੂ ਸਾਹਿਬ ਦਾ। ਧੰਨਵਾਦ।